ਪੰਜਾਬ ਦੇ ਕਿਸਾਨਾਂ ਨੇ ਲੈਂਡ ਪੂਲਿੰਗ ਨੀਤੀ ਵਾਪਸ ਕਰਵਾ ਕੇ ਵੱਡੀ ਜਿੱਤ ਦਰਜ ਕਰਵਾ ਲਈ ਹੈ, ਪਰ ਸੰਘਰਸ਼ ਹਾਲੇ ਵੀ ਖਤਮ ਨਹੀਂ ਹੋਇਆ। ਚੰਡੀਗੜ੍ਹ ਦੇ ਕਿਸਾਨ ਭਵਨ ਦੇ ਵਿੱਚ ਸੰਯੁਕਤ ਕਿਸਾਨ ਮੋਰਚੇ ਦੀ ਐਮਰਜੈਂਸੀ ਮੀਟਿੰਗ ਦੇ ਵਿੱਚ ਸਪਸ਼ਟ ਕਰ ਦਿੱਤਾ ਗਿਆ ਹੈ ਕਿ ਜਦ ਤੱਕ ਨੀਤੀ ਕੈਬਨਿਟ ਵਿੱਚ ਪੇਸ਼ ਹੋ ਕੇ ਔਪਚਾਰਿਕ ਤੌਰ ਉੱਤੇ ਰੱਦ ਨਹੀਂ ਹੁੰਦੀ, ਸਾਡਾ ਭਰੋਸਾ ਕਾਇਮ ਨਹੀਂ ਹੋਣਾ। ਕਿਸਾਨ ਨੇਤਾ ਬਲਬੀਰ ਸਿੰਘ ਰਾਜੇਵਾਲ ਨੇ ਸਰਕਾਰ ਨੂੰ 20 ਅਗਸਤ ਤੱਕ ਸਾਰੇ ਤਕਨੀਕੀ ਪੱਖ ਸਾਫ਼ ਕਰਨ ਦਾ ਅਲਟੀਮੇਟਮ ਦੇ ਦਿੱਤਾ ਹੈ। ਉਹਨਾਂ ਨੇ ਕਿਹਾ ਕਿ ਨਹੀਂ ਤਾਂ 24 ਅਗਸਤ ਨੂੰ ਸਮਰਾਲਾ ਦੀ ਰੈਲੀ ਦੇ ਵਿੱਚ ਅਗਲੇ ਕਦਮ ਦਾ ਐਲਾਨ ਕਰ ਦੇਵਾਂਗੇ। ਰਵਿੰਦਰ ਸਿੰਘ ਪਟਿਆਲਾ ਨੇ ਵੀ ਚੇਤਾਵਨੀ ਦੇ ਦਿੱਤੀ ਹੈ ਕਿ 4 ਜੂਨ 2024 ਵਾਲਾ ਨੋਟੀਫਿਕੇਸ਼ਨ ਅਜੇ ਵੀ ਤਕਨੀਕੀ ਤੌਰ ਉੱਤੇ ਲਾਗੂ ਹੈ, ਜਿਸ ਵਿੱਚ ਹਾਲੇ ਵੀ ਕਿਸਾਨਾਂ ਉੱਤੇ ਖਤਰਾ ਜਿਉਂ ਦਾ ਤਿਉਂ ਬਣਿਆ ਹੋਇਆ ਹੈ। ਇਸੇ ਦੌਰਾਨ 13 ਅਗਸਤ ਨੂੰ ਹੋਣ ਵਾਲੇ ਫ੍ਰੀ ਟ੍ਰੇਡ ਐਗਰੀਮੈਂਟ ਵਿਰੋਧ ਵਿੱਚ ਮੁੱਖ ਮੰਤਰੀ ਦਾ ਪੁਤਲਾ ਸਾੜਨ ਦਾ ਫੈਸਲਾ ਵੀ ਰੱਦ ਕਰ ਦਿੱਤਾ ਗਿਆ, ਪਰ ਨਰਿੰਦਰ ਮੋਦੀ ਤੇ ਡੋਨਲਡ ਟਰੰਪ ਦੇ ਪੁਤਲੇ ਸਾੜੇ ਜਾਣ ਦੀ ਗੱਲ ਕਹੀ ਗਈ ਹੈ। ਸੰਯੁਕਤ ਕਿਸਾਨ ਮੋਰਚੇ ਨੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਕੀਤਾ ਤੇ ਕਿਹਾ ਕਿ ਪਿੰਡਾਂ ਨੂੰ ਉਜਾੜਨ ਤੋਂ ਬਚਾਉਣ ਦੇ ਲਈ ਉਹ ਆਪਣੀ ਲੜਾਈ ਨੂੰ ਇਸੇ ਤਰ੍ਹਾਂ ਨਾਲ ਜਾਰੀ ਰੱਖਣਗੇ।
ਬਹੁਤ ਅਹਿਮ ਫੈਸਲੇ ਲਏ। ਬਹੁਤ ਬਰੀਕੀ ਨਾਲ ਸਰਕਾਰ ਵੱਲੋਂ ਲੈਂਡ ਪੂਲਿੰਗ ਪਾਲਿਸੀ ਨੂੰ ਵਾਪਸ ਲੈਣ ਦੇ ਮੁੱਦੇ ਨੂੰ ਘੋਖਿਆ ਔਰ ਅਸੀਂ ਇੱਕ ਫੈਸਲਾ ਪੱਕਾ ਕੀਤਾ ਵੀ 24 ਤਾਰੀਖ ਨੂੰ ਸਮਰਾਲੇ 'ਚ ਰੈਲੀ ਹਰ ਹਾਲਤ 'ਚ ਹੋਏਗੀ। ਤੇ ਉਸ ਤੋਂ ਪਹਿਲਾਂ ਕੁਝ ਹਾਲੇ ਸਰਕਾਰ ਵੱਲੋਂ ਕੀਤਾ ਜਾਣਾ ਬਾਕੀ ਹੈ, ਕਿਉਂਕਿ ਨੋਟੀਫਿਕੇਸ਼ਨ ਹੋਣ ਤੋਂ ਪਹਿਲਾਂ ਇਹ ਮੁੱਦਾ ਪਾਲਿਸੀ ਕੈਬਨਿਟ ਵਿਚਾਰੀ ਗਈ ਸੀ, ਉਹ ਤੋਂ ਬਾਅਦ ਫਿਰ ਨੋਟੀਫਿਕੇਸ਼ਨ ਹੋਇਆ ਸੀ ਤੇ ਹੁਣ ਇਹਨੇ ਫੇਰ ਕੈਬਨਿਟ 'ਚ ਜਾਣਾ ਹੈ, ਫੇਰ ਇਹਨੂੰ ਨੋਟੀਫਿਕੇਸ਼ਨ ਕਰਕੇ ਡੀ ਨੋਟੀਫਾਈ ਕਰਨਾ ਸਾਰਾ ਕੁਝ। ਔਰ ਇਹਦੇ 'ਚ ਬਹੁਤ ਸਾਰੀਆਂ ਹਾਲੇ ਟੈਕਨੀਕਲ ਗੱਲਾਂ ਨੇ ਜਿਨ੍ਹਾਂ ਦੀ ਸਰਕਾਰ ਵਿਆਖਿਆ ਨਹੀਂ ਕਰ ਰਹੀ, ਜਿਹਦਾ ਜ਼ਿਕਰ ਨਹੀਂ ਕਰ ਰਹੀ। ਤੋ ਉਹਨਾਂ ਲਈ ਅਸੀਂ ਸਰਕਾਰ ਨੂੰ 20 ਤਾਰੀਖ ਤੱਕ ਦਾ ਸਮਾਂ ਦਿੱਤਾ ਹੈ ਵੀ 20 ਤਾਰੀਖ ਤੱਕ, ਰਮਿੰਦਰ ਜੀ ਉਹਦਾ ਜ਼ਿਕਰ ਕਰਨਗੇ, 20 ਤਾਰੀਖ ਤੱਕ ਜੇ ਉਹ ਸਭ ਕੁਝ ਸਾਫ਼ ਕਰ ਦਿੱਤਾ ਤਾਂ ਠੀਕ ਹੈ, ਤੇ ਨਹੀਂ ਜੇ ਨਹੀਂ ਸਾਫ਼ ਕਰਨਗੇ ਤਾਂ ਅਸੀਂ, ਜੇ ਤਾਂ ਸਾਫ਼ ਕਰ ਦਿੱਤਾ ਫਿਰ ਤਾਂ ਜੇਤੂ ਰੈਲੀ ਹੋ ਗਈ, ਤੇ ਜੇ ਸਾਫ਼ ਨਹੀਂ ਕਰਨਗੇ ਤਾਂ ਨੈਕਸਟ ਕੋਰਸ ਆਫ ਐਕਸ਼ਨ ਅਸੀਂ ਉੱਥੋਂ ਡਿਕਲੇਅਰ ਕਰਾਂਗੇ। ਇੱਕ ਦੂਸਰਾ, 13 ਤਾਰੀਖ ਨੂੰ ਫ੍ਰੀ ਟ੍ਰੇਡ ਐਗਰੀਮੈਂਟ ਦੇ ਸੰਬੰਧ 'ਚ ਸਾਰੇ ਦੇਸ਼ ਵਿੱਚ ਅਸੀਂ ਮੋਦੀ ਤੇ ਟਰੰਪ ਦੇ ਪੁਤਲੇ ਸਾੜਨ ਦਾ ਪ੍ਰੋਗਰਾਮ ਉਲੀਕਿਆ। ਉਹਦੇ ਵਿੱਚ ਪਹਿਲਾਂ ਲੈਂਡ ਪੂਲਿੰਗ ਪਾਲਿਸੀ ਦੀ ਵਜ੍ਹਾ ਕਰਕੇ ਭਗਵੰਤ ਮਾਨ ਦਾ ਵੀ ਨਾਂ ਸ਼ਾਮਲ ਸੀ ਵੀ ਇਹਦੇ ਵੀ ਪੁਤਲੇ ਫੂਕਣੇ। ਫਿਲਹਾਲ ਅਸੀਂ ਭਗਵੰਤ ਮਾਨ ਦੇ ਪੁਤਲੇ 13 ਤਾਰੀਖ ਨੂੰ ਨਹੀਂ ਫੂਕਾਂਗੇ।
ਹਾਲੇ ਵੇਟ ਕਰਾਂਗੇ ਵੀ ਉਹ ਸਾਰੀਆਂ ਬਾਕੀ ਜਿਹੜੀਆਂ ਟੈਕਨੀਕੈਲਿਟੀਜ਼ ਨੇ, ਉਹ ਹਟਾ ਕੇ ਮੁਕੰਮਲ ਤੌਰ ਤੇ ਪਾਲਿਸੀ ਨੂੰ ਵਾਪਸ ਲੈਣ ਲਈ ਨੋਟੀਫਿਕੇਸ਼ਨ ਜਾਰੀ ਕਰਨਗੇ। ਤੇ ਫਿਲਹਾਲ ਅਸੀਂ ਟਰੰਪ ਤੇ ਮੋਦੀ ਦੇ ਪੁਤਲੇ 13 ਤਰੀਕ ਨੂੰ ਸਾੜਾਂਗੇ। ਹੁਣ ਰਮਿੰਦਰ ਜੀ ਤੁਹਾਨੂੰ ਗੱਲ ਕਰਨਗੇ।
ਦੋਸਤੋ, ਸੰਯੁਕਤ ਕਿਸਾਨ ਮੋਰਚੇ ਦਾ ਪੰਜਾਬ ਚੈਪਟਰ ਇਹ ਸਮਝਦਾ ਕਿ ਸਰਕਾਰ ਨੇ ਜਿਹੜਾ ਕੱਲ੍ਹ ਇਹ ਬਿਆਨ ਦਿੱਤਾ ਆ ਇਸ ਪਾਲਿਸੀ ਨੂੰ ਵਿਡਰਾਅ ਕਰਨ ਦਾ, ਇਹ ਕਿਸਮ ਨਾਲ ਪੰਜਾਬ ਦੇ ਸੰਘਰਸ਼ੀ ਲੋਕਾਂ ਦੀ ਜਿੱਤ ਹੈ। ਸੰਯੁਕਤ ਕਿਸਾਨ ਮੋਰਚੇ ਦੇ ਅਗਵਾਈ ਹੇਠ ਜਿਹੜਾ 30 ਤਰੀਕ ਨੂੰ ਲੋਕਾਂ ਦਾ ਜਨ ਸੈਲਾਬ ਉਮੜਿਆ ਸੜਕਾਂ ਤੇ ਟਰੈਕਟਰ ਮਾਰਚ, ਵਹੀਕਲ ਮਾਰਚ ਦੇ ਰੂਪ 'ਚ, ਇਸ ਨੇ ਸਰਕਾਰ ਨੂੰ ਇਹ ਆਭਾਸ ਕਰਾ ਦਿੱਤਾ ਸੀ ਕਿ ਇੱਕ ਵੱਡਾ ਅੰਦੋਲਨ ਅੰਗੜਾਈ ਲੈਣ ਦੀ ਅਵਸਥਾ 'ਚ ਹੈ। ਔਰ ਅਸੀਂ ਸਮਝਦੇ ਹਾਂ ਕਿ ਸਰਕਾਰ ਨੇ ਦੇਰ ਆਏ ਦਰੁਸਤ ਆਏ ਵਾਂਗ ਕੀਤਾ ਔਰ ਇਹ ਪਾਲਿਸੀ ਹੈ ਜਿਹੜੀ ਵਿਡਰਾਅ ਕੀਤੀ ਹੈ। ਚੀਜ਼ਾਂ ਦੇ ਕੁਝ ਟੈਕਨੀਕਲ ਪਹਿਲੂ ਨੇ। ਸਰਕਾਰ ਦਾ ਜੋ ਬਿਆਨ ਹੈ ਕੱਲ੍ਹ 4 ਲਾਈਨਾਂ ਦਾ, ਉਸ 'ਚ 14/5, 14 ਮਈ ਦੀ ਪਾਲਿਸੀ ਦਾ ਜ਼ਿਕਰ ਹੈ। 4 ਜੂਨ ਦੀ ਜਿਹੜੀ ਪਾਲਿਸੀ ਹੈ, ਉਹ ਪਾਲਿਸੀ ਹਾਲੇ ਵੀ ਟੈਕਨੀਕਲੀ ਸਟੈਂਡ ਕਰਦੀ ਹੈ ਇਸ ਬਿਆਨ ਦੇ ਕਾਰਨ। ਕਿਉਂ? ਕਿਉਂਕਿ ਉਸ ਪਾਲਿਸੀ 'ਚ ਲਿਖਿਆ ਹੋਇਆ ਉਹ 14/5 ਦੀ ਕੰਟੀਨਿਊਟੀ ਨਹੀਂ ਲਿਖਿਆ ਹੋਇਆ। 14 ਮਈ ਦੀ ਪਾਲਿਸੀ ਦੀ ਕੰਟੀਨਿਊਟੀ 'ਚ ਜੇ 4 ਜੂਨ ਦੀ ਪਾਲਿਸੀ ਲਿਖੀ ਹੁੰਦੀ ਤਾਂ ਫਿਰ ਅਸੀਂ ਸਮਝਦੇ ਹਾਂ ਕਿ ਪ੍ਰਿੰਸੀਪਲ ਸੈਕਟਰੀ ਦਾ ਜਿਹੜਾ ਬਿਆਨ ਹੈ ਕਿ ਉਹਦੀਆਂ ਜਿਹੜੀਆਂ ਸੀਕੁਐਂਸ ਜਿਹੜੀਆਂ ਅਮੈਂਡਮੈਂਟਸ ਨੇ ਉਸ ਮੁਤਾਬਕ ਇਹ ਰੱਦ ਹੋਈ ਹੈ। ਇਸ ਕਰਕੇ ਉਹ ਗੂਗਲ ਤੇ ਜਦੋਂ ਸਰਚ ਕਰਦੇ ਆ ਤਾਂ 4 ਜੂਨ ਦੀ ਪਾਲਿਸੀ ਐਜ਼ it is ਇੱਕ ਵੱਖਰੀ ਪਾਲਿਸੀ ਦੇ ਰੂਪ 'ਚ ਹੈ। ਇਸ ਕਰਕੇ ਟੈਕਨੀਕਲ ਹਿੱਚ ਹੈ ਔਰ ਇਸੇ ਲਈ ਅਸੀਂ ਬਾਰ-ਬਾਰ ਕੱਲ੍ਹ ਵੀ ਜਦੋਂ ਬੜਾ ਸੰਭਲ ਕੇ ਬਿਆਨ ਦਿੱਤਾ ਸੀ ਕਿ ਸਰਕਾਰ ਇਸ ਨੂੰ ਕੈਬਨਿਟ 'ਚ ਲੈ ਕੇ ਆ ਕੇ ਨੋਟੀਫਾਈ ਕੀਤਾ ਸੀ, ਉਸੇ ਤਰ੍ਹਾਂ ਇਸ ਨੂੰ ਡੀ ਨੋਟੀਫਾਈ ਕਰੇ ਤਾਂ ਜੋ ਸਾਰੀ ਗੱਲ ਸਪਸ਼ਟ ਹੋ ਸਕੇ। ਇਹ ਅਸਪਸ਼ਟਤਾ ਕਾਰਨ ਹੀ ਅੱਜ ਅਸੀਂ ਇਸ ਮਾਮਲੇ 'ਚ 24 ਦੀ ਰੈਲੀ ਦੇ ਬਾਰੇ ਵੀ ਉਸ ਦਾ ਰੁਖ ਕੀ ਹੋਊਗਾ, ਉਹ ਹਾਲੇ ਅਸੀਂ 20 ਤਰੀਕ ਤੱਕ ਲਈ ਸਰਕਾਰ ਨੂੰ ਸਮਾਂ ਦਿੱਤਾ ਹੈ। ਇਸ ਲਈ ਅੱਜ ਵੀ ਸਾਨੂੰ ਪਤਾ ਲੱਗਿਆ ਸੀਗਾ ਕਿ ਵਿੱਤ ਮੰਤਰੀ ਸਾਹਿਬ ਦੀ ਪ੍ਰੈਸ ਕਾਨਫਰੰਸ ਆ, ਉਸ 'ਚ ਵੀ ਇਹ ਗੱਲ ਸਪਸ਼ਟ ਨਹੀਂ ਹੋਈ। ਅਸੀਂ ਆਸ ਕਰਦੇ ਹਾਂ ਕਿ ਸਰਕਾਰ ਇਸ ਤੇ ਫੌਰੀ ਸਪਸ਼ਟੀਕਰਨ ਹੈ ਜਿਹੜਾ ਉਹ ਜਨਤਾ ਦੇ ਸਾਹਮਣੇ ਰੱਖੂਗੀ ਕਿ 4/6 ਦੀ ਪਾਲਿਸੀ ਜਿਹੜੀ 14 ਤੋਂ ਬਾਅਦ ਅੱਗੇ ਅਮੈਂਡਮੈਂਟ ਨਾਲ ਸਾਹਮਣੇ ਲਿਆਂਦੀ ਸੀ, ਉਹਦੀ ਕੀ ਪੋਜੀਸ਼ਨ ਆ, ਔਰ ਉਸ ਲਈ ਕੈਬਨਿਟ 'ਚੋਂ ਇਸ ਨੂੰ ਡੀ ਨੋਟੀਫਾਈ ਕਰਕੇ ਬਿਲਕੁਲ ਜਦੋਂ ਉਹਨਾਂ ਨੇ ਇੱਕ ਪੋਲੀਟੀਕਲ ਡਿਸੀਜਨ ਕਰ ਲਿਆ ਵਾਪਸ ਲੈਣ ਦਾ, ਤਾਂ ਇਸ ਦੇ ਵਿੱਚ ਜਿਹੜੀਆਂ ਵੀ ਕੋਈ ਟੈਕਨੀਕਲ if and buts ਹੈਗੀਆਂ ਨੇ, ਉਹਨਾਂ ਨੂੰ ਸਪਸ਼ਟ ਰੂਪ 'ਚ ਜਿਹੜਾ ਉਹ ਵਾਪਸ ਲੈ ਲੈਣਾ ਚਾਹੀਦਾ ਉਹਨਾਂ ਨੂੰ। ਔਰ ਅਸੀਂ ਪੰਜਾਬ ਦੇ ਲੋਕਾਂ ਨੂੰ ਇਸ ਮਾਮਲੇ 'ਚ ਜਿੰਨੀ ਕੁ ਵੀ ਇਹ ਗੱਲ ਆਈ ਹੈ, ਇਹ ਟੈਕਨੀਕਲ ਹਿੱਚ ਦੇ ਬਾਵਜੂਦ ਵਧਾਈ ਦੇਣਾ ਚਾਹੁੰਦੇ ਹਾਂ।
ਵਧਾਈ।
ਔਰ ਉਹਨਾਂ ਨੇ ਕਿਉਂਕਿ ਸਾਰਿਆਂ ਨੇ ਹੀ ਇਸ 'ਚ ਜਿਹੜਾ ਮਤਭੇਦ ਭੁਲਾ ਕੇ ਉੱਪਰ ਉੱਠ ਕੇ ਇਸ 'ਚ ਸਾਰੇ ਪੰਜਾਬੀਆਂ ਨੇ ਸਾਥ ਦਿੱਤਾ। ਸੰਯੁਕਤ ਕਿਸਾਨ ਮੋਰਚਾ ਉਹਨਾਂ ਦਾ ਰਿਣੀ ਆ ਔਰ ਇਸ ਗੱਲ ਦੀ ਵੀ ਆਸ ਕਰਦਾ ਕਿ ਇਹ ਟੈਕਨੀਕਲ ਜਿਹੜੇ ਆਸਪੈਕਟ ਨੇ, ਲੀਗਲ ਜਿਹੜੇ ਇਸ ਆਸਪੈਕਟ ਨੇ, ਇਹਨਾਂ ਨੂੰ ਦੂਰ ਕਰਾਉਣ ਤੱਕ ਉਹ ਇਸ ਸਾਵਧਾਨੀ ਪੂਰਵਕ ਲੜਾਈ ਦੇ ਮੈਦਾਨ 'ਚ ਰਹਿਣਗੇ, ਤਾਂ ਜੋ ਆਪਾਂ ਇਸ ਨੂੰ ਇੱਕ ਮੁਕੰਮਲ ਰੂਪ 'ਚ ਜਿਹੜਾ ਇੱਕ ਖਤਰਾ ਲਟਕਦਾ ਹੈ ਪਿੰਡਾਂ ਦੇ ਉਜਾੜੇ ਦਾ, ਉਸ ਨੂੰ ਇੱਕ ਕਿਸਮ ਨਾਲ ਪਿੱਛੇ ਜਿਹੜਾ ਉਹ ਮੋੜ ਸਕਦੇ ਹੋਈਏ।